Guru Hargobind Sahib Ji ਸਿੱਖਾਂ ਦੇ ਛੇਵੇਂ ਗੁਰੂ ਅਤੇ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸਨ। ਮੁਗਲ ਸ਼ਾਸਕਾਂ ਦੁਆਰਾ ਆਪਣੇ ਪਿਤਾ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਨੇ ਸਿੱਖ ਭਾਈਚਾਰੇ ਲਈ ਇੱਕ ਨਵਾਂ ਰਸਤਾ ਚੁਣਿਆ, ਇੱਕ ਅਜਿਹਾ ਰਸਤਾ ਜੋ ਅਧਿਆਤਮਿਕ ਤਾਕਤ ਨੂੰ ਸਰੀਰਕ ਤਾਕਤ ਨਾਲ ਜੋੜਦਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਨੀਆਂ, ਜੋ ਮੀਰੀ ਅਤੇ ਪੀਰੀ, ਸੰਸਾਰਿਕ ਅਤੇ ਅਧਿਆਤਮਿਕ ਅਧਿਕਾਰ ਨੂੰ ਦਰਸਾਉਂਦੀਆਂ ਸਨ ਕਿ ਇੱਕ ਸੱਚੇ ਸਿੱਖ ਨੂੰ ਸੱਚ ਅਤੇ ਨਿਆਂ ਲਈ ਖੜ੍ਹੇ ਹੋਣਾ ਚਾਹੀਦਾ ਹੈ, ਰੂਹ ਅਤੇ ਕਾਰਜ ਦੋਵਾਂ ਵਿੱਚ। ਇੱਕ ਮਸ਼ਹੂਰ ਕਹਾਣੀ ਗਵਾਲੀਅਰ ਦੇ ਕਿਲ੍ਹੇ ਦੀ ਹੈ, ਜਿੱਥੇ ਗੁਰੂ ਜੀ ਨੂੰ ਬਾਦਸ਼ਾਹ ਜਹਾਂਗੀਰ ਨੇ ਕੈਦ ਕੀਤਾ ਸੀ। ਪਰ ਜਦੋਂ ਬਾਦਸ਼ਾਹ ਉਹਨਾਂ ਨੂੰ ਰਿਹਾ ਕਰਨ ਲਈ ਸਹਿਮਤ ਹੋ ਗਿਆ, ਤਾਂ ਗੁਰੂ ਜੀ ਨੇ ਜ਼ੋਰ ਦੇ ਕੇ ਕਿਹਾ ਕਿ 52 ਨਿਰਦੋਸ਼ ਹਿੰਦੂ ਰਾਜੇ, ਜਿਨ੍ਹਾਂ ਨੂੰ ਜੇਲ੍ਹ ਵਿੱਚ ਵੀ ਬੰਦ ਕੀਤਾ ਗਿਆ ਸੀ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਆਪਣੀ ਬੁੱਧੀ ਨਾਲ ਗੁਰੂ ਜੀ ਕੋਲ 52 ਕਲੀਆਂ ਨਾਲ ਬਣਿਆ ਇੱਕ ਵਿਸ਼ੇਸ਼ ਚੋਗਾ ਸੀ, ਤਾਂ ਜੋ ਹਰੇਕ ਰਾਜਾ ਇੱਕ ਨੂੰ ਫੜ ਕੇ ਉਹਨਾਂ ਨਾਲ ਬਾਹਰ ਨਿਕਲ ਸਕੇ। ਇਸ ਨਾਲ ਉਹਨਾਂ ਨੂੰ ਬੰਦੀ ਛੋੜ, ਕੈਦੀਆਂ ਦਾ ਮੁਕਤੀਦਾਤਾ ਦਾ ਖਿਤਾਬ ਮਿਲਿਆ। ਗੁਰੂ ਜੀ ਨੇ ਸਿੱਖ ਭਾਵਨਾ ਨੂੰ ਬਦਲ ਦਿੱਤਾ। ਹੁਣ ਸਿਰਫ ਸ਼ਾਂਤੀਪੂਰਨ ਸੰਤ ਹੀ ਨਹੀਂ, ਸਗੋਂ ਧਾਰਮਿਕਤਾ ਦੀ ਰੱਖਿਆ ਲਈ ਤਿਆਰ ਸੰਤ ਸਿਪਾਹੀ। ਉਸ ਦਾ ਜੀਵਨ ਹਿੰਮਤ, ਹਮਦਰਦੀ ਅਤੇ ਨਿਆਂ ਦਾ ਪ੍ਰਤੀਕ ਹੈ।
ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।